ਅੱਜ ਤਿੰਨ ਚਾਰ ਮੁਹਾਵਰੇ ਪੰਜਾਬੀ ਦੇ ਬੋਲਣੇ ਚਾਹਣਾ ਜਿਨ੍ਹਾਂ ਦਾ ਅਰਥ ਇੱਕੋ ਹੀ ਨਿਕਲਦਾ ਲਗਭਗ ਹੱਥ ਨਾ ਪਹੁੰਚੇ ਧੂਕੌੜੀ ਆਪਣੇ ਨੈਣ ਮੈਨੂੰ ਦੇ ਦੇ ਤੂੰ ਮਟਕਾਉਂਦੀ ਫਿਰ ਉੱਠਿਆ ਨਾ ਜਾਏ ਆਪ ਤੋਂ ਫਿਟੇ ਮੂੰਹ ਗੋਡਿਆਂ ਦੇ ਡਿੱਗੀ ਖੋਤੇ ਤੋਂ ਗੁੱਸਾ ਘ ਮਾਰਦੇ ਇਸ ਚਾਰ ਦੇ ਚਾਰੇ ਜਿਹੜੇ ਮੁਹਾਵਰੇ ਨੇ ਕਾਂਗਰਸ ਤੇ ਡੋਬ ਦਿਨੇ ਹਾਰਦੇ ਹੋ ਆਪਣੀਆਂ ਕਰਤੂਤਾਂ ਕਰਕੇ ਨੇ ਤੇ ਹਾਰ ਦਾ ਠੀਕਰਾ ਹੋ ਕਿਸੇ ਹੋਰ ਦੇ ਸਿਰ ਪਾ ਦਿੰਦੇ ਮਾਨਯੋਗ 111 ਦਿਨ ਦੇ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਉਹਨਾਂ ਨੇ ਕੱਲ ਇੱਕ ਬੜਾ ਗੈਰ ਜ਼ਿੰਮੇਵਾਰਾਨਾ ਬਿਆਨ ਦਿੱਤਾ ਕਿਆਮ ਆਦਮੀ ਪਾਰਟੀ ਵਾਲਿਆਂ ਨੇ 100 100 ਵੈਲਟ ਪੇਪਰ ਜਿਨ੍ਹਾਂ ਤੇ ਝਾੜੂ ਦੇ ਚੋਣ ਨਿਸ਼ਾਨ ਤੇ ਪਹਿਲਾਂ ਹੀ ਮੋਹਰਾਂ ਲੱਗੀਆਂ ਹੋਈਆਂ ਨੇ ਉਹ ਵੱਦਿਸ਼ਪਾ ਰੱਖੇ ਨੇ ਹਰ ਬੂਤ ਤੇ ਅਸਲ ਚ ਜੇ ਇਹਨੂੰ ਥੋੜਾ ਜਿਹਾ ਗਹਿਰਾਈ ਨਾਲ ਡੂੰਘਾਈ ਨਾਲ ਇਸ ਬਿਆਨ ਨੂੰ ਨਾ ਪਿਓ ਹਾਰ ਹੀ ਮੰਨ ਲੈ ਅਸਲ ਚ ਵੀ ਚਲੋ ਹਾਰ ਤਾਂ ਗਈ ਹੁਣ ਪਰ ਇਹਨਾਂ ਨੂੰ ਜਿੱਤ ਦਾ ਆਨੰਦ ਨਾ ਮੰਨ ਲੈਣ ਦਿਓ ਇਹਨਾਂ ਦੀ ਹਾਰ ਨੂੰ ਰੌਂਡ ਚ ਬਦਲ ਦਿਓ ਆਪਾਂ ਕਹਿੰਦੇ ਰੌਂਡ ਪੈ ਗਈ ਦੁਬਾਰੇ ਖੇਡਾਂਗੇ ਦੁਬਾਰੇ ਖੇਡਾਂਗੇ ਜਿਹੜਾ ਹਾਰਦਾ ਹੁੰਦਾ ਨਾ ਫਿਰ ਉਹ ਜਿਹੜੀ 12 ਬੀਟੀ ਜੀ ਖੇੜਦੇ ਹੁੰਦੇ ਸੀ ਉਹਨੂੰ ਠਾ ਦਿੰਦਾ ਜਾਂ ਜਿਹੜਾ ਪਹਿਲਵਾਨ ਹਾਰਦਾ ਹੁੰਦਾ ਫਿਰ ਉਹ ਕੰਨ ਤੇ ਦੰਦੀਆਂ ਵੱਢਣ ਲੱਗ ਜਾਂਦੇ ਦੂਜੇ ਪਹਿਲਵਾਨ ਦੇ ਵਿਹਾਰ ਤਾਂ ਗਈ ਹੁਣ ਚਲੋ ਇਹ ਜਿਹੇ ਹਰਕਤਾਂ ਤੇ ਆ ਜਾਂਦੇ ਉਹਨਾਂ ਹਰਕਤਾਂ ਤੇ ਇਸ ਵਕਤ ਕਾਂਗਰਸ ਤੇ ਅਕਾਲੀ ਦਲ ਦੋਨੋਂ ਉਤਰੇ ਹੋਏ ਨੇ